Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਇੱਕ ਹੱਥ ਦੇ ਨਾਲ ਬਾਈਕ ਚਲਾਉਣਾ ਇਸ ਪੰਜਾਬੀ ਟੂਰਿਸਟ ਨੂੰ ਮਹਿੰਗਾ ਪੈ ਗਿਆ। ਤਾਂ ਹਿਮਾਚਲ ਦੇ ਵੱਲ ਇੱਕ ਬਾਈਕ ਟੂਰਿਸਟ ਦਾ ਗਰੁੱਪ ਜਿਹੜਾ ਹੈ ਦੋਸਤਾਂ ਦਾ ਜਾਂਦਾ ਹੈ ਔਰ ਉੱਥੇ ਜਾ ਕੇ ਇੱਕ ਹੱਥ ਦੇ ਨਾਲ ਇਹ ਮੁੰਡਾ ਬਾਈਕ ਚਲਾ ਰਿਹਾ ਹੁੰਦਾ ਔਰ ਸਟੰਟ ਕਰ ਰਿਹਾ ਹੁੰਦਾ ਸੜਕ ਦੇ ਉੱਤੇ ਔਰ ਹਾਦਸਾਗ੍ਰਸਤ ਇਸ ਦੀ ਬਾਈਕ ਹੋ ਜਾਂਦੀ ਹੈ। ਵੀਡੀਓ ਸਾਹਮਣੇ ਆਈ ਹੈ ਕਿਸ ਤਰੀਕੇ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਸੋਲਨ ਦੇ ਵਿੱਚ ਪੰਜਾਬ ਤੋਂ ਆਏ ਬਾਈਕਰਸ ਗਰੁੱਪ ਦਾ ਇੱਕ ਮੈਂਬਰ ਦੇ ਨਾਲ ਹਾਦਸਾ ਹੁੰਦਾ ਹੈ। ਜ਼ਬਰਦਸਤ ਓਵਰ ਸਪੀਡ ਦੇ ਕਰਕੇ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਸੜਕ ਦੇ ਵਿਚਾਲੇ ਡਰਾਈਵਰ ਟਕਰਾਉਂਦਾ ਹੈ ਔਰ ਉਸ ਤੋਂ ਬਾਅਦ ਦੂਜੇ ਪਾਸੇ ਸੜਕ ਦੇ ਪਲਟ ਕੇ ਕਾਰ ਦੇ ਵਿੱਚ ਜਾ ਕੇ ਇਹ ਮੁੰਡਾ ਵੱਜਦਾ ਹੈ। ਇਸ ਦੌਰਾਨ ਉਸਨੇ ਹੈਲਮਟ ਜ਼ਰੂਰ ਪਾਇਆ ਹੋਇਆ ਸੀ, ਜਿਸ ਦੇ ਕਰਕੇ ਉਸਦੀ ਜਾਨ ਜ਼ਰੂਰ ਬਚੀ ਹੈ, ਪਰ ਗੰਭੀਰ ਸੱਟਾਂ ਉਸਦੇ ਲੱਗੀਆਂ ਨੇ। ਤਾਂ ਕਾਰ ਦੀ ਪਿਛਲੀ ਸਾਈਡ ਦੇ ਉੱਤੇ ਕਾਫੀ ਨੁਕਸਾਨ ਵੀ ਪਹੁੰਚਦਾ ਹੈ ਔਰ ਇਹ ਵੀਡੀਓ ਦੇ ਵਿੱਚ ਤੁਸੀਂ ਜਿਹੜਾ ਮੁੰਡਾ ਬਾਈਕ ਦੇ ਉੱਤੇ ਸਵਾਰ ਵੇਖ ਰਹੇ ਹੋ, ਉਹ ਪੰਜਾਬ ਦਾ ਦੱਸਿਆ ਜਾ ਰਿਹਾ, ਹਿਮਾਚਲ ਗਿਆ ਸੀ ਘੁੰਮਣ ਫਿਰਨ ਦੇ ਲਈ ਆਪਣੇ ਦੋਸਤਾਂ ਦੇ ਨਾਲ ਤੇ ਉਸ ਤੋਂ ਬਾਅਦ ਇੱਕ ਹੱਥ ਦੇ ਨਾਲ ਬਾਈਕ ਚਲਾ ਰਿਹਾ ਹੁੰਦਾ ਤੇ ਉਸ ਤੋਂ ਬਾਅਦ ਹਾਦਸਾ ਹੁੰਦਾ ਹੈ। ਇਸ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਤਿੰਨ ਤਰੀਕੇ ਦੀ ਅਲੱਗ-ਅਲੱਗ ਵੀਡੀਓ ਸਾਹਮਣੇ ਆਈ ਹੈ, ਜਿਹਦੇ ਵਿੱਚ ਪਹਿਲਾਂ ਬਾਈਕ ਦੇ ਉੱਤੇ ਇੱਕ ਹੱਥ ਦੇ ਨਾਲ ਉਹ ਬਾਈਕ ਚਲਾ ਰਿਹਾ ਹੁੰਦਾ ਔਰ ਉਸ ਤੋਂ ਬਾਅਦ ਜਦੋਂ ਉਸ ਦਾ ਕੰਟਰੋਲ ਬਾਈਕ ਦੇ ਉੱਤੋਂ ਖੋ ਜਾਂਦਾ, ਉਸ ਤੋਂ ਬਾਅਦ ਸਿੱਧਾ ਜਾ ਕੇ ਇੱਕ ਗੱਡੀ ਦੇ ਵਿੱਚ ਜਾ ਕੇ ਵੱਜਦਾ, ਜਿਸ ਤੋਂ ਬਾਅਦ ਉਹ ਪਲਟ ਜਾਂਦਾ ਹੈ। ਹਾਲਾਂਕਿ ਇਸ ਹਾਦਸੇ ਤੋਂ ਬਾਅਦ ਉਸ ਦੇ ਦੋਸਤਾਂ ਮਿੱਤਰਾਂ ਦੇ ਵੱਲੋਂ, ਜਿਨ੍ਹਾਂ ਵੱਲੋਂ ਇਹ ਵੀਡੀਓ ਬਣਾਈ ਜਾ ਰਹੀ ਸੀ, ਉਸ ਦੀ ਜ਼ਰੂਰ ਮਦਦ ਕੀਤੀ ਜਾਂਦੀ ਹੈ ਔਰ ਉਸ ਨੂੰ ਹਸਪਤਾਲ ਵੀ ਪਹੁੰਚਦਾ ਕੀਤਾ ਜਾਂਦਾ। ਪਰ ਉਹਨਾਂ ਸਟੰਟਬਾਜ਼ਸ ਦੇ ਲਈ ਇਹ ਜ਼ਰੂਰ ਇੱਕ ਸਬਕ ਬਣ ਕੇ ਵੀਡੀਓ ਸਾਹਮਣੇ ਆਈ ਹੈ, ਜੋ ਮੁੰਡੇ ਇਸ ਤਰੀਕੇ ਦੇ ਦੇ ਸਟੰਟ ਜਿਹੜੇ ਨੇ ਹਿਮਾਚਲ ਦੇ ਵਿੱਚ ਜਾ ਕੇ ਕਰਦੇ ਨੇ, ਖਾਸ ਕਰਕੇ ਉਹ ਬਾਈਕਰਸ ਜੋ ਕਿ ਪੰਜਾਬ ਤੋਂ ਜਾਂਦੇ ਨੇ। ਤਾਂ ਅਜਿਹਾ ਹਾਦਸਾ ਤੁਹਾਡੇ ਨਾਲ ਨਾ ਹੋਵੇ, ਤੁਸੀਂ ਵੀ ਸਤਰਕ ਰਿਹਾ ਕਰੋ। ਔਰ ਤੁਸੀਂ ਦੇਖੋ, ਇੱਕ ਹੱਥ ਦੇ ਨਾਲ ਬਾਈਕ ਚਲਾਣੀ ਇਸ ਪੰਜਾਬੀ ਮੁੰਡੇ ਨੂੰ ਮਹਿੰਗੀ ਪੈ ਗਈ।